ਚਾਰ ਚੀਜ਼ਾਂ ਚੇਤਾ ਭਟਕਾਉਂਦੀਆਂ ਨੇ। ਇੱਕ ਦਾਮ, ਧਿਆਨ ਨਾਲ ਸੁਣਿਓ, ਦੂਜਾ ਕਾਮ, ਤੀਸਰਾ ਨਾਮ। ਫਿਰ ਬੇਨਤੀ ਹੈ, ਚਾਮ, ਦਾਮ, ਕਾਮ ਤੇ ਚੌਥਾ ਨਾਮ। ਫਿਰ ਅਰਜ ਮੇਰੀ ਗੁਰਮੁਖੋ ਥੋੜਾ ਟਿਕਾ ਤੁਸੀਂ ਬਣਾਇਓ। ਜਦੋਂ ਬੰਦੇ ਕੋਲ ਦਾਮ ਆਉਂਦੇ ਨੇ ਉਦੋਂ ਵੀ ਚੇਤਾ ਵਿਸਰਦਾ ਹੈ। ਜਦੋਂ ਬੰਦਾ ਕਾਮਨਾ ਦੇ ਅਧੀਨ ਹੁੰਦਾ ਹੈ ਉਦੋਂ ਵੀ ਚੇਤਾ ਵਿਸਰਦਾ ਹੈ। ਜਦੋਂ ਬੰਦਾ ਚਾਮ ਵਾਲੇ ਪਾਸੇ ਚੰਮ ਵੱਲ ਝੁਕਦਾ ਉਦੋਂ ਵੀ ਰੱਬ ਵਿਸਰਦਾ ਹੈ। ਤੇ ਜਦੋਂ ਆਪਣੇ ਨਾਂ ਦੀ ਭੁੱਖ ਪੈਦਾ ਹੋ ਜਾਏ, ਚੇਤੇ ਰੱਖਿਓ, ਉਦੋਂ ਰੱਬ ਦਾ ਨਾਮ ਵਿਸਰਦਾ ਹੈ। ਗੁਰੂ ਸਾਹਿਬ ਨੇ ਕਿਹਾ ਚਾਰੇ ਗੱਲਾਂ ਚੇਤੇ ਰੱਖੀ, ਤੇਰੇ ਕੋਲ ਦਾਮ ਇੰਨਾ ਕੁ ਹੋਵੇ, ਧਿਆਨ ਨਾਲ ਸੁਣਿਓ ਜੀ ਪਾਠ, ਇੰਨਾ ਕੁ ਦਾਮ ਤੇਰੇ ਕੋਲ, ਦਾਮ ਦਾ ਅਰਥ ਦਮੜੀ ਪੈਸਾ, ਇੰਨਾ ਕੁ ਦਾਮ ਹੋਵੇ ਕਿ ਤੇਰੇ ਘਰ ਜਿਹੜੇ ਮਕਾਨ ਹੈ ਲੋਕੀ ਇੱਟਾਂ ਦਾ ਪੱਥਰ ਦਾ ਬਣਾਉਂਦੇ ਨੇ, ਤੁਸੀਂ ਸਮਝ ਗਏ, ਤੇਰੇ ਘਰ ਦੇ ਜਿਹੜਾ ਮਕਾਨ ਜਿਹੜਾ ਕਮਰੇ ਨੇ ਇਹ ਸੁੱਚੇ ਮੋਤੀਆਂ ਨਾਲ ਚਿਣ ਕੇ ਦੀਵਾਰਾਂ ਬਣੀਆਂ ਹੋਣ, ਇਹਦੇ ਵਿੱਚ ਚੰਦਨ ਦਾ ਲੇਪਣ ਹੋਵੇ, ਸੱਚੀ ਮੁੱਚੀ ਅਗਰ ਦੀ ਸੁਗੰਧੀ ਆਉਂਦੀ ਹੋਵੇ, ਊਦ ਦੀ। ਪਰ ਇਹ ਗੱਲ ਯਾਦ ਰੱਖੀ, ਇੰਨਾ ਦਾਮ ਹੋਣ ਦੇ ਬਾਅਦ ਉਸ ਘਰ 'ਚ ਪੈਰ ਪਾਏ ਤੇ ਤੇਰੇ ਚੇਤੇ 'ਚੋਂ ਦੇਣ ਵਾਲਾ ਨਾ ਵਿਸਰ ਜਾਏ। ਮੋਤੀ ਤਾਂ ਮੰਦਰ ਉਸਰੈ, ਧਿਆਨ ਨਾਲ ਸੁਣਿਓ ਸ਼ਬਦ ਨੂੰ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਖੋਹੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਅਗਲੀ ਤੁਕ 'ਚ ਤਿੰਨ ਬਚਨ ਨੇ ਜੀ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤਿੰਨ ਸ਼ਬਦ ਨੇ ਜੀ, ਧਿਆਨ ਨਾਲ ਸੁਣਿਓ। ਇੱਕ ਭੂਲਾਂ, ਦੂਜਾ ਵਿਸਰੈ, ਤੀਸਰਾ ਚਿੱਤ ਨਾ ਆਵੈ। ਕੀ ਇੱਕ ਭੂਲਾਂ ਵਿਸਰੈ ਤੇ ਚਿੱਤ ਨਾ ਆਵੈ ਇੱਕ ਅਰਥ ਨਹੀਂ, ਬਾਹਰ ਮੁਖੀ ਇੱਕ ਅਰਥ ਨੇ ਪਿਆਰਿਓ। ਸੱਚ ਇਹ ਵੇ ਜਦੋਂ ਬੰਦੇ ਦੇ ਚੇਤੇ ਚੋਂ ਰੱਬ ਨਿਕਲ ਜਾਏ ਸਮਝੋ ਕਹਾਣੀ ਗਈ, ਭੁੱਲ ਜਾਏ ਫਿਰ ਵੀ ਗੱਲ ਬਣ ਜਾਂਦੀ ਹੈ, ਜਿਹਦੇ ਚਿੱਤ ਚੋਂ ਨਿਕਲ ਜਾਏ। ਸ਼੍ਰੀਮਾਨ ਭਾਈ ਵੀਰ ਸਿੰਘ ਅਰਥ ਕਰਦੇ ਆ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਸਭ ਤੋਂ ਪਹਿਲਾਂ ਬੰਦਾ ਨੇਮ ਨਿਭਾਉਂਦਾ, ਬਾਣੀ ਪੜ੍ਹਦਾ, ਜਿੱਦਨ ਇੰਨਾ ਖਚਤ ਹੋ ਜਾਏ, ਜਿੱਦਨ ਚੇਤੇ ਰੱਖਿਓ ਰਹਿ ਰਾਸ ਅੰਮ੍ਰਿਤ ਵੇਲੇ ਦਾ ਨੇਮ ਭੁੱਲਣਾ ਸ਼ੁਰੂ ਹੋ ਗਿਆ, ਸਮਝੋ ਹੁਣ ਚਿੱਤ ਚੋਂ ਨਿਕਲਣ ਵਾਲੇ ਪਾਸੇ ਤੁਰ ਪਿਆ। ਪਹਿਲਾਂ ਭੁੱਲਦਾ ਜੀ ਤੇ ਫਿਰ ਬੰਦਾ ਕਹਿੰਦਾ ਉਹ ਤੁਹਾਡਾ ਭਲਾ ਹੋ ਜਾਏ, ਅੱਜ ਤਾਂ ਰਹਿ ਰਾਸ ਦਾ ਪਾਠ ਵੀ ਨਹੀਂ ਕੀਤਾ। ਹਾਂਜੀ, ਜਿੱਦਨ ਭੁੱਲ ਜਾਏ, ਇੱਕ ਦਿਨ ਭੁੱਲਦਾ, ਫਿਰ ਮਨ ਇੰਨਾ ਭੈੜਾ ਉਹਨੂੰ ਵਿਸਾਰਨਾ ਸ਼ੁਰੂ ਕਰ ਦਿੰਦਾ, ਕੋਈ ਨਹੀਂ ਕੱਲ ਵੀ ਨਹੀਂ ਸੀ ਕੀਤਾ। ਜਦੋਂ 6 ਮਹੀਨੇ ਵਿਸਰ ਜਾਏ ਦੁਬਾਰਾ ਵਾਪਸ ਲਿਆਉਣਾ ਚਾਹੋ ਪਿਆਰੋ, ਚਿੱਤ ਵੀ ਛੇਤੀ ਕਿਤੇ ਆਉਂਦਾ ਨਹੀਂ। ਫਿਰ ਬੰਦਾ ਪਹਿਲਾਂ ਭੁੱਲਦਾ ਹੈ, ਫਿਰ ਵਿਸਰਦਾ ਹੈ, ਫਿਰ ਚਿੱਤ ਵਿੱਚੋਂ ਨਿਕਲ ਜਾਂਦਾ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇਹ ਹੈ ਦਾਮ। ਅੱਗੇ ਸਤਿਗੁਰਾਂ ਨੇ ਦੂਸਰਾ ਬਚਨ ਕਿਹਾ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਐ ਚਾਮ ਦੀ ਮੈਂ ਗੱਲ ਕਰਨ ਲੱਗਾ, ਮੈਂ ਥੋੜੀ ਖੁੱਲ ਕੇ। ਘਰ ਬੈਡਰੂਮ ਬਹੁਤ ਸੋਹਣਾ ਹੈ, ਪਲੰਗ ਦੇ ਵਿੱਚ ਲਾਲ ਜੜੇ ਹੋਏ ਆ। ਮੋਹਣੀ ਮੁਖ ਮਣੀ ਸੋਹੈ, ਜੀਵਨ ਸਾਥਨ ਮਨ ਨੂੰ ਮੋਹਨ ਵਾਲੀ, ਕਰੈ ਰੰਗ ਪਸਾਓ। ਪਰ ਗੁਰੂ ਜੀ ਕਹਿੰਦੇ, ਦੇਖੀ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤੀਸਰਾ ਬਚਨ ਕਾਮ, ਕਾਮਨਾਵਾਂ ਜੀ, ਕਿ ਮੈਂ ਸਭ ਤੋਂ ਵੱਡਾ ਹੋ ਜਾਂ। ਮਹਾਰਾਜ ਕਹਿੰਦੇ ਇੱਥੇ ਕਾਮਨਾਵਾਂ ਸਾਧੂ ਲਫ਼ਜ਼ ਵਿੱਚ ਹੀ ਬੜੀਆਂ ਨੇ। ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਚੌਥੀ ਬੇਨਤੀ ਜੀ, ਜਦੋਂ ਨਾਮ ਬਣਾਉਣ ਬੰਦੇ ਦੀ ਤਾਕਤ ਆ ਜਾਏ, ਮੇਰਾ ਨਾਮ ਚੱਲੇ, ਫਿਰ ਗੁਰੂ ਜੀ ਕਹਿੰਦੇ ਆ, ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ, ਹੁਕਮ ਹਾਸਲ ਘਰੀ ਬੈਠਾ ਨਾਨਕਾ ਸਭ ਵਾਓ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮੇਰੀ ਫਿਰ ਬੇਨਤੀ ਹੈ, ਚਿੱਤ ਵਿੱਚ ਬੜੀ ਵੱਡੀ ਤਾਕਤ ਹੈ। ਕਈ ਵਾਰੀ ਇਤਿਹਾਸ ਨੇ ਤਾਂ ਇੱਥੋਂ ਤੱਕ ਕਿਹਾ ਹੈ ਕਿ ਕਈ ਬੰਦੇ ਫਿਜ਼ੀਕਲ ਤੌਰ ਤੇ ਦੂਰ ਰਹਿ ਕੇ ਵੀ ਚਿੱਤ ਕਰਕੇ ਗੁਰੂ ਕੋਲ ਹੁੰਦੇ ਆ, ਕਈ ਬੰਦੇ ਫਿਜ਼ੀਕਲ ਨੇੜੇ ਰਹਿ ਕੇ ਵੀ ਚਿੱਤ ਕਰਕੇ ਦੂਰ ਹੁੰਦੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸ਼ਬਦ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਕਹੇ, ਨੇੜੇ ਮੇਲਾ ਸੀ ਜੀ, ਇਹ ਰਾਸ ਪਾਣ ਆਏ ਸਨ, ਪਹਿਰੇਦਾਰ ਨੇ ਅਮਨ ਅਮਾਨ ਦਾ ਵੇਲਾ ਸੀ। ਅੱਧੇ ਕੁ ਪਹਿਰੇਦਾਰ ਕਹਿੰਦੇ ਚਲੋ ਮਹਾਰਾਜ ਤਾਂ ਆਰਾਮ 'ਚ ਨੇ, ਉਹ ਰਾਸ ਹੀ ਦੇਖ ਆਈਏ ਸਾਂਗ। ਉਦੋਂ ਪਹਿਲਾਂ ਸਾਂਗ ਹੁੰਦੇ ਹੁੰਦੇ ਸਨ, ਹਰੀ ਚੰਦ ਦਾ ਸਾਂਗ, ਪ੍ਰਹਿਲਾਦ ਦਾ ਸਾਂਗ, ਜਿਵੇਂ ਅੱਜ ਕੱਲ੍ਹ ਫਿਲਮਾਂ ਨੇ ਨਾ, ਇਸ ਤਰ੍ਹਾਂ ਹੁੰਦਾ ਸੀ ਸਾਂਗ ਉਤਾਰਨੇ। ਅੱਧੇ ਕਹਿੰਦੇ ਨਾ ਨਾ ਮਹਾਰਾਜ ਉੱਠ ਪਏ ਤੇ, ਉਹ ਕਹਿੰਦੇ ਮਹਾਰਾਜ ਤੇ ਅੰਮ੍ਰਿਤ ਵੇਲੇ ਉੱਠਣਾ। ਅੱਧੇ ਕੁ ਚਲੇ ਗਏ, ਅੱਧੇ ਉੱਥੇ ਰਹਿ ਗਏ। ਜਿਹੜੇ ਚਲੇ ਗਏ ਉਹ ਨਾਲੇ ਤੇ ਸਾਂਗ ਵੇਖਣ, ਨਾਲੇ ਮਹਾਰਾਜ ਨੂੰ ਚੇਤੇ ਕਰ ਲੈਣ। ਜੇ ਗੁਰੂ ਸਾਹਿਬ ਪਿੱਛੇ ਉੱਠ ਗਏ ਤੇ ਫੇਰ ਉਹਨਾਂ ਵਿਚਾਰਿਆਂ ਦਾ ਸਾਂਗ ਵੇਂਦਿਆਂ ਵੀ ਧਿਆਨ ਗੁਰੂ ਗੋਬਿੰਦ ਸਿੰਘ ਦੇ ਕਮਰੇ ਵਾਲੀ ਸੱਚੇ ਪਾਤਸ਼ਾਹ ਜੀ ਆ। ਤੇ ਜਿਹੜੇ ਉੱਥੇ ਖਲੋਤੇ ਸਨ ਉਹ ਬੈਠੇ ਬੂਹੇ ਕੋਲ ਕਹਿੰਦੇ ਮਹਾਰਾਜ ਤੇ ਉੱਠੇ ਕੋਈ ਨਹੀਂ ਜੀ, ਉਹ ਤੇ ਸਾਂਗ ਵੇਂਦੇ ਹੋਣੇ ਨੇ। ਉਹਨਾਂ ਦਾ ਧਿਆਨ ਉੱਥੇ। ਸਵੇਰੇ ਸੱਚੇ ਪਾਤਸ਼ਾਹ ਦਰਬਾਰ 'ਚ ਆਏ, ਕਹਿੰਦੇ ਪਹਿਰੇਦਾਰ ਬੁਲਾਓ। ਪਹਿਰੇਦਾਰ ਸੱਦ ਲੈ। ਮਹਾਰਾਜ ਹੱਸ ਕੇ ਕਹਿੰਦੇ ਨੇ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ।
ਉਹ ਸਮਝੇ ਨਾ। ਉਹ ਜਿਹੜੇ ਗਏ ਸਨ ਉਹ ਡਰਨ ਕੰਬਣ ਵੀ ਫਸ ਗਏ। ਮਹਾਰਾਜ ਕਹਿੰਦੇ ਸੰਗਤ ਜੀ ਅੱਜ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਜਿਹੜੇ ਹਾਜ਼ਰ ਸਨ ਬੂਹੇ ਅੱਗੇ ਉਹ ਚਿੱਤ ਕਰਕੇ ਗੈਰ ਹਾਜ਼ਰ ਸਨ, ਇਹ ਮੇਲਾ ਵੇਂਹਦੇ ਰਹੇ ਨੇ। ਤੇ ਜਿਹੜਾ ਮੇਲੇ ਵੇਖਣ ਗਏ ਕਹਿੰਦੇ ਅੱਜ ਤਾਂ ਸਾਰੀ ਰਾਤ ਮੇਰੇ ਪਲੰਘ ਦੇ ਦੁਆਲੇ ਘੁੰਮਦੇ ਰਹੇ। ਮੈਂ ਆਪ ਨੂੰ ਬੇਨਤੀ ਕਰਾਂਗਾ, ਚਿੱਤ ਇੱਕ ਹਾਜ਼ਰੀ ਭਰਨ ਦਾ ਵਸੀਲਾ ਹੈ। ਸਤਿਗੁਰੂ ਕਿਰਪਾ ਕਰੇ, ਅਸੀਂ ਉਹਨਾਂ ਨੂੰ ਚੇਤੇ ਕਰ ਰਹੇ ਹਾਂ ਤੇ ਜਿਹੋ ਜਿਹਾ ਚੇਤੇ ਕਰਾਂਗੇ ਉਹ ਕੋਈ ਚਿੱਤ 'ਚ ਬਹਿਣਾ ਹੈ ਜੀ। ਸੱਚ ਹੈ, ਕਾਮਣੀ ਚੇਤੇ ਕਰਦਾ ਬੰਦਾ ਕਾਮੀ ਬਣ ਜਾਂਦਾ, ਵੈਰੀ ਨੂੰ ਚੇਤੇ ਕਰਦਾ ਬੰਦਾ ਕ੍ਰੋਧੀ ਹੋ ਜਾਂਦਾ, ਨਿਆਣੇ ਚੇਤੇ ਕਰਦਾ ਮੋਹ 'ਚ ਫਸ ਜਾਂਦਾ, ਧਨ ਨੂੰ ਚੇਤੇ ਕਰਦਾ ਲੋਭੀ ਬਣ ਜਾਂਦਾ, ਕਿਸੇ ਗੁਰਮੁਖ ਨੂੰ ਚੇਤੇ ਕਰਦਾ ਤੇ ਗੁਰਮੁਖ ਬੰਦਾ ਉਤਸ਼ਾਹ ਪੈਦਾ ਹੁੰਦਾ।